ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਅਮਰੀਕਾ ਬੁਰੀ ਤਰ੍ਹਾਂ ਹਾਰੇਗਾ ਵਪਾਰ ਜੰਗ, ਇਸ ਦਾ ਵੱਡੀ ਖਬਰ ਸਾਹਮਣੇ। ਅਮਰੀਕੀ ਰਾਸ਼ਟਰਪਤੀ ਪਦ ਦੀ ਚੋਣ ਜਿੱਤਣ ਤੋਂ ਬਾਅਦ ਡੋਨਾਲਡ ਟਰੰਪ ਨੇ ਦੂਜੀ ਵਾਰ 21 ਜਨਵਰੀ 2025 ਨੂੰ ਇਹ ਅਹੁਦਾ ਸੰਭਾਲਿਆ। ਟਰੰਪ ਦਾ ਪਿਛਲਾ ਕਾਰਜਕਾਲ ਸੰਨ 2017 ਤੋਂ 2021 ਤਿੱਖੇ ਵਿਵਾਦ, ਅੰਦਰੂਨੀ ਤੇ ਬਾਹਰੀ ਟਕਰਾਵਾਂ, ਜਿਸ ਵਿੱਚ ਦੋ ਵਾਲ ਝੱਲੇ ਅਤੇ ਇਸ ਦੇ ਨਾਲ ਮਹਾਂਦੋਸ਼ ਵਿੱਚ ਸ਼ਾਮਿਲ ਹਨ। ਇਸ ਦੇ ਨਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਵਿੱਚ ਗੁਜ਼ਰ ਗਿਆ ਅਤੇ ਇਸ ਕਾਰਜਕਾਲ ਵਿੱਚ ਪੈਂਦਿਆਂ ਹੀ ਉਸ ਨੇ ਕੌਮਾਂਤਰੀ ਵਿਸ਼ਵ ਵਪਾਰ ਸਿਸਟਮ ਤੇ ਤਾਬੜ ਹਮਲਾ ਕਰਦੇ ਹੋਏ ਆਲਮੀ ਪੱਧਰ ਤੇ ਵਪਾਰਕ ਜੰਗ ਛੇੜ ਦਿੱਤੀ। ਵੱਡੀ ਇਸ ਦੇ ਨਾਲ ਜਾਣਕਾਰੀ ਮਿਲ ਰਹੀ ਹੈ। ਸਾਰੀ ਦੁਨੀਆ ਜਾਣਦੀ ਹੈ ਕਿ ਭਾਰਤ ਕਦੇ ਸੋਨੇ ਦੀ ਚਿੜੀ ਅਤੇ ਵਿਸ਼ਵ ਗੁਰੂ ਅਖਵਾਉਂਦਾ ਸੀ ਅਤੇ ਇਸ ਦੀਆਂ ਮਹਾਨ ਵਿਦਿਆਪਤਾਂ ਭਰਪੂਰ ਨਾਲੰਦਾ ਅਤੇ ਇਸ ਦੇ ਨਾਲ ਹੀ ਤਕਸੀਲਾ ਵਿੱਚ ਹੁੰਦੀਆਂ ਹਨ ਅਤੇ ਇਸ ਦੇ ਨਾਲ ਯੂਨੀਵਰਸਿਟੀਆਂ ਵਿਖੇ ਵਿਸ਼ਵ ਭਰ ਤੋਂ ਵਿਦਿਆਰਥੀ ਗਿਆਨ ਪ੍ਰਾਪਤ ਕਰਨ ਲਈ ਆਉਂਦੇ ਹਨ। ਅਕਸਰ ਪ੍ਰਧਾਨ ਮੰਤਰੀ ਮੋਦੀ ਭਾਰਤ ਨੂੰ ਮੁੜ ਮਹਾਨ ਅਤੇ ਵਿਸ਼ਵ ਗੁਰੂ ਬਣਾਉਣ ਦੀ ਸੰਕਲਪ ਦੁਹਰਾਉਂਦੇ ਵਿਖੇ ਜਾਂਦੇ ਹਨ। ਕੌਮਾਂਤਰੀ ਮੁਦਰਾ ਕੋਸ਼ ਅਨੁਸਾਰ ਸੰਨ 2028 ਵਿੱਚ ਜਰਮਨੀ ਨੂੰ ਪਛਾੜ ਕੇ ਭਾਰਤ ਵਿਸ਼ਵ ਦੀ ਤੀਜੀ ਵੱਡੀ ਆਰਥਿਕ ਬਣ ਜਾਵੇਗਾ। ਭਾਰਤ ਇਸ ਲਈ ਉਸਾਰ ਨਹੀਂ, ਸਹਿਯੋਗ ਨੀਤੀਆਂ ਤੇ ਕੰਮ ਕਰ ਰਿਹਾ ਹੈ।